ਤੁਸੀਂ ਮੂਲੀ ਦੇ ਫਾਇਦਿਆਂ ਬਾਰੇ ਬਹੁਤ ਕੁਝ ਸੁਣਿਆ ਹੋਵੇਗਾ, ਪਰ ਕੀ ਤੁਸੀਂ ਜਾਣਦੇ ਹੋ ਕਿ ਮੂਲੀ ਨਾਲ ਜੁੜੇ ਦੋ ਸਭ ਤੋਂ ਵੱਡੇ ਦਾਅਵੇ ਅਸਲ ਵਿੱਚ ਖਤਰਨਾਕ ਤੌਰ ਤੇ ਗਲਤ ਹਨ? ਸਭ ਤੋਂ ਪਹਿਲਾਂ ਕਿਡਨੀ ਦੀ ਪੱਥਰੀ ਦਾ ਦਾਅਵਾ। ਇਹ ਕਿਹਾ ਜਾਂਦਾ ਹੈ ਕਿ ਮੂਲੀ ਦਾ ਰਸ ਪੱਥਰੀ ਨੂੰ ਖਤਮ ਕਰ ਦਿੰਦਾ ਹੈ। ਇਹ ਦਾਅਵਾ ਪੂਰੀ ਤਰ੍ਹਾਂ ਗਲਤ ਅਤੇ ਖਤਰਨਾਕ ਹੈ। ਚੂਹਿਆਂ ਤੇ ਕੀਤੇ ਗਏ ਵਿਗਿਆਨਕ ਪ੍ਰਯੋਗਾਂ ਨੇ ਇਸ ਤੋਂ ਉਲਟ ਦਿਖਾਇਆ ਹੈ। ਮੂਲੀ ਦੇ ਰਸ ਨੇ ਪੱਥਰੀ ਦੇ ਜਮਾਵ ਨੂੰ ਵਧਾ ਦਿੱਤਾ। ਮੂਲੀ ਖਾਣ ਨਾਲ ਪਿਸ਼ਾਬ ਵਿੱਚ ਕੈਲਸ਼ੀਅਮ ਆਕਸਲੇਟ ਵੱਧ ਸਕਦਾ ਹੈ ਅਤੇ ਅੱਸੀ ਪਰਸੈਂਟ ਪੱਥਰੀਆਂ ਉਸੇ ਆਕਸਲੇਟ ਤੋਂ ਬਣਦੀਆਂ ਹਨ। ਡਾਕਟਰਾਂ ਨੇ ਅਜਿਹੇ ਦਾਅਵਿਆਂ ਨੂੰ ਗਲਤ ਦੱਸਿਆ ਹੈ। ਦੂਜਾ ਖਤਰਨਾਕ ਝੂਠ ਦੰਦਾਂ ਨਾਲ ਜੁੜਿਆ ਹੈ। ਦੰਦਾਂ ਦਾ ਪੀਲਾਪਣ ਹਟਾਉਣ ਲਈ ਮੂਲੀ ਤੇ ਨਿੰਬੂ ਦਾ ਰਸ ਪਾ ਕੇ ਰਗੜਨ ਦੀ ਸਲਾਹ ਬਹੁਤ ਨੁਕਸਾਨਦੇਹ ਹੈ। ਮੂਲੀ ਦੰਦ ਸਫੇਦ ਕਰਨ ਵਾਲੇ ਭੋਜਨਾਂ ਵਿੱਚ ਨਹੀਂ ਆਉਂਦੀ। ਇਸ ਨੁਸਖੇ ਵਿੱਚ ਨਿੰਬੂ ਦਾ ਐਸਿਡ ਅਤੇ ਮੂਲੀ ਦਾ ਖੁਰਦਰਾਪਣ ਮਿਲ ਕੇ ਦੰਦਾਂ ਦੀ ਸਭ ਤੋਂ ਉੱਪਰਲੀ ਪਰਤ ਅਨੈਮਲ ਨੂੰ ਘਿਸ ਦਿੰਦੇ ਹਨ, ਜਿਸ ਨਾਲ ਦੰਦ ਹੋਰ ਕਮਜ਼ੋਰ ਅਤੇ ਪੀਲੇ ਹੋ ਸਕਦੇ ਹਨ। ਭਾਗ ਦੋ, ਤਾਂ ਫਿਰ ਮੂਲੀ ਦਾ ਅਸਲੀ ਅੰਮ੍ਰਿਤ ਕੀ ਹੈ? ਤਾਂ ਕੀ ਇਸ ਦਾ ਮਤਲਬ ਇਹ ਹੈ ਕਿ ਮੂਲੀ ਬੇਕਾਰ ਹੈ? ਬਿਲਕੁਲ ਨਹੀਂ। ਜੇਕਰ ਸਹੀ ਢੰਗ ਨਾਲ ਵਰਤਿਆ ਜਾਵੇ ਤਾਂ ਮੂਲੀ ਤਿੰਨ ਵੱਡੀਆਂ ਬਿਮਾਰੀਆਂ ਵਿੱਚ ਅੰਮ੍ਰਿਤ ਦਾ ਕੰਮ ਕਰਦੀ ਹੈ। ਸਭ ਤੋਂ ਪਹਿਲਾਂ ਮੂਲੀ ਡਾਇਬਟੀਜ਼ ਅਤੇ ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ਾਂ ਲਈ ਬਹੁਤ ਚੰਗੀ ਹੈ। ਇਸ ਦਾ ਗਲਾਈਸੈਮਿਕ ਇੰਡੈਕਸ ਘੱਟ ਹੁੰਦਾ ਹੈ, ਜਿਸ ਨਾਲ ਇਹ ਖੂਨ ਵਿੱਚ ਸ਼ੂਗਰ ਨੂੰ ਤੇਜ਼ੀ ਨਾਲ ਨਹੀਂ ਵਧਾਉਂਦੀ। ਕਈ ਅਧਿਐਨਾਂ ਨੇ ਇਸ ਦੇ ਐਂਟੀ ਡਾਇਬਟਿਕ ਗੁਣਾਂ ਦੀ ਪੁਸ਼ਟੀ ਕੀਤੀ ਹੈ। ਹਾਈ ਬਲੱਡ ਪ੍ਰੈਸ਼ਰ ਲਈ ਇਸ ਵਿੱਚ ਮੌਜੂਦ ਪੋਟਾਸ਼ੀਅਮ ਅਤੇ ਕੁਦਰਤੀ ਨਾਈਟ੍ਰੇਟਸ ਖੂਨ ਦੇ ਵਹਾਅ ਨੂੰ ਬਿਹਤਰ ਬਣਾਉਂਦੇ ਹਨ। ਦੂਜਾ, ਇਹ ਪਾਚਨ, ਕਬਜ਼ ਅਤੇ ਬਵਾਸੀਰ ਲਈ ਬਹੁਤ ਵਧੀਆ ਹੈ। ਇਸ ਵਿੱਚ ਮੌਜੂਦ ਨਾ ਘੁਲਣ ਵਾਲਾ ਫਾਈਬਰ ਮਲ ਦਾ ਵਜ਼ਨ ਵਧਾ ਕੇ ਕਬਜ਼ ਨੂੰ ਤੋੜਦਾ ਹੈ, ਕਿਉਂਕਿ ਕਬਜ਼ ਹੀ ਬਵਾਸੀਰ ਦਾ ਮੁੱਖ ਕਾਰਨ ਹੈ। ਮੂਲੀ ਸਿੱਧੇ ਜੜ੍ਹ ਤੇ ਕੰਮ ਕਰਦੀ ਹੈ। ਨਾਲ ਹੀ ਇਸ ਦੇ ਐਂਟੀ ਇਨਫਲੇਮੇਟਰੀ ਗੁਣ ਬਵਾਸੀਰ ਦੀ ਸੋਜ ਅਤੇ ਦਰਦ ਨੂੰ ਘੱਟ ਕਰਦੇ ਹਨ। ਤੀਜਾ, ਮੂਲੀ ਕੈਂਸਰ ਤੋਂ ਬਚਾਅ ਵਿੱਚ ਮਦਦ ਕਰ ਸਕਦੀ ਹੈ, ਪਰ ਇਸ ਦਾ ਅਸਲੀ ਕਾਰਨ ਸਿਰਫ ਵਿਟਾਮਿਨ ਸੀ ਨਹੀਂ ਹੈ, ਬਲਕਿ ਇਸ ਵਿੱਚ ਮੌਜੂਦ ਸਲਫਰ ਯੌਗਿਕ ਹਨ। ਇਹ ਤੱਤ ਕੈਂਸਰ ਸੈੱਲਾਂ ਨੂੰ ਖੁਦ ਨੂੰ ਖਤਮ ਕਰਨ ਲਈ ਮਜਬੂਰ ਕਰਦੇ ਹਨ। ਭਾਗ ਤਿੰਨ, ਮੂਲੀ ਦਾ ਅਸਲੀ ਰਾਜ ਜੋ ਤੁਸੀਂ ਸੁੱਟ ਰਹੇ ਹੋ। ਪਰ ਸਭ ਤੋਂ ਵੱਡਾ ਖੁਲਾਸਾ, ਅਸੀਂ ਸਾਰੇ ਮੂਲੀ ਦੀ ਜੜ੍ਹ ਖਾਂਦੇ ਹਾਂ, ਪਰ ਅਸਲੀ ਪੋਸ਼ਣ ਦਾ ਖਜ਼ਾਨਾ ਇਸ ਦੇ ਪੱਤਿਆਂ ਵਿੱਚ ਹੁੰਦਾ ਹੈ, ਜਿਨ੍ਹਾਂ ਨੂੰ ਅਸੀਂ ਸੁੱਟ ਦਿੰਦੇ ਹਾਂ। ਵਿਗਿਆਨਕ ਤੌਰ ਤੇ ਮੂਲੀ ਦੇ ਪੱਤਿਆਂ ਵਿੱਚ ਜੜ੍ਹ ਦੀ ਤੁਲਨਾ ਵਿੱਚ ਤਿੰਨ ਤੋਂ ਦਸ ਗੁਣਾ ਜ਼ਿਆਦਾ ਕੈਲਸ਼ੀਅਮ, ਆਇਰਨ, ਜ਼ਿੰਕ ਤੇ ਵਿਟਾਮਿਨ ਸੀ ਹੁੰਦਾ ਹੈ। ਸੌ ਗ੍ਰਾਮ ਪੱਤਿਆਂ ਵਿੱਚ ਦੋ ਸੌ ਅਠੱਤੀ ਮਿਲੀਗ੍ਰਾਮ ਕੈਲਸ਼ੀਅਮ ਹੋ ਸਕਦਾ ਹੈ। ਕੀ ਤੁਹਾਨੂੰ ਹੱਡੀਆਂ ਦੀ ਮਜ਼ਬੂਤੀ ਲਈ ਮੂਲੀ ਖਾਣ ਲਈ ਕਿਹਾ ਗਿਆ ਹੈ? ਸੱਚ ਇਹ ਹੈ ਕਿ ਸਫੇਦ ਮੂਲੀ ਵਿੱਚ ਕੈਲਸ਼ੀਅਮ ਬਹੁਤ ਘੱਟ ਹੁੰਦਾ ਹੈ, ਸਿਰਫ ਪੰਤਾਲੀ ਮਿਲੀਗ੍ਰਾਮ। ਹੱਡੀਆਂ ਦੀ ਮਜ਼ਬੂਤੀ ਦਾ ਅਸਲੀ ਫਾਇਦਾ ਸਿਰਫ ਉਦੋਂ ਮਿਲਦਾ ਹੈ ਜਦੋਂ ਤੁਸੀਂ ਇਸ ਦੇ ਪੱਤੇ ਖਾਂਦੇ ਹੋ। ਕੀ ਤੁਹਾਨੂੰ ਥਕਾਵਟ ਰਹਿੰਦੀ ਹੈ? ਇਸ ਦਾ ਇਲਾਜ ਵੀ ਮੂਲੀ ਦੇ ਪੱਤਿਆਂ ਵਿੱਚ ਹੈ, ਕਿਉਂਕਿ ਉਹਨਾਂ ਵਿੱਚ ਭਰਪੂਰ ਆਇਰਨ ਹੁੰਦਾ ਹੈ। ਅੰਤ ਵਿੱਚ ਕੁਝ ਹੋਰ ਗੱਲਾਂ ਸਪਸ਼ਟ ਕਰਦੇ ਹਾਂ। ਆਮ ਧਾਰਨਾ ਦੇ ਉਲਟ ਮੂਲੀ ਗੈਸ ਨੂੰ ਖਤਮ ਨਹੀਂ ਕਰਦੀ, ਬਲਕਿ ਬਣਾਉਂਦੀ ਹੈ। ਇਸ ਵਿੱਚ ਰੈਫੀਨੋਜ਼ ਨਾਮ ਦੀ ਸ਼ੂਗਰ ਹੁੰਦੀ ਹੈ, ਜਿਸ ਨਾਲ ਗੈਸ ਪੈਦਾ ਹੁੰਦੀ ਹੈ। ਦਮੇ ਲਈ ਗਰਮ ਕਾੜਾ, ਗਲੇ ਦੇ ਦਰਦ ਲਈ ਗਰਾਰੇ ਜਾਂ ਮੂਤਰ ਰੋਗ ਯੂਟੀਆਈ ਲਈ ਰਸ, ਇਹ ਸਾਰੇ ਰਵਾਇਤੀ ਨੁਸਖੇ ਹਨ, ਮੈਡੀਕਲ ਇਲਾਜ ਨਹੀਂ। ਥਕਾਵਟ ਤੋਂ ਇਲਾਵਾ ਨੀਂਦ ਜਾਂ ਚਮੜੀ ਲਈ ਇਸ ਦੇ ਦਾਅਵੇ ਬਹੁਤ ਕਮਜ਼ੋਰ ਹਨ। ਤਾਂ ਕੁੱਲ ਮਿਲਾ ਕੇ ਮੂਲੀ ਨੂੰ ਡਾਇਬਟੀਜ਼, ਹਾਈ ਬਲੱਡ ਪ੍ਰੈਸ਼ਰ ਅਤੇ ਕਬਜ਼ ਲਈ ਅੰਮ੍ਰਿਤ ਸਮਝ ਕੇ ਖਾਓ, ਪਰ ਇਸ ਨੂੰ ਕਿਡਨੀ ਦੀ ਪੱਥਰੀ ਅਤੇ ਦੰਦ ਸਫੇਦ ਕਰਨ ਲਈ ਜ਼ਹਿਰ ਸਮਝੋ ਅਤੇ ਇਹਨਾਂ ਨੁਸਖਿਆਂ ਤੋਂ ਬਚੋ। ਅਤੇ ਸਭ ਤੋਂ ਜ਼ਰੂਰੀ, ਅਸਲੀ ਪੋਸ਼ਣ ਲਈ ਇਸ ਦੀ ਜੜ ਨਹੀਂ ਬਲਕਿ ਇਸ ਦੇ ਪੱਤਿਆਂ ਨੂੰ ਖਾਓ।